ਮੰਗ ਲਿਆ ਇਹਦਾ ਬੱਕਰੀ ਦਾ, ਦੇਖ ਸਕਦੇ ਹੋ।
ਹਾਂ, ਮੰਗਣ ਨੂੰ ਤਾਂ 100 ਕੁਛ ਮੰਗਦਾ ਅਗਲਾ, ਟਾਈਮ ਤੇ ਗੱਲਾਂ ਬਾਤਾਂ ਜ਼ਿਆਦਾ ਦੋਏ ਤਰ੍ਹਾਂ ਜੋਚ ਹੁੰਦੀਆਂ ਨੇ, ਸੌਦਾ ਸਦਾ ਮਿੰਟ 'ਚ ਬਣਦਾ ਭਾ।
ਰਾਜੂ 10 ਲੱਖ ਦਾ। ਸਹੀ ਗੱਲ ਹੈ।
ਕਿਉਂ ਜੀ?
ਉਹ ਪਰਲੀ ਦੇਖੀ ਹੁਣ, ਉਹ ਵੀ ਇਹਦੇ ਬਰੋਬਰ ਦੀ ਲੱਗਦੀ।
ਹਾਂ, ਇਹਨੂੰ ਛੱਡੋ ਬਾਬਾ ਜੀ ਇਹਦਾ
ਲਓ ਜੀ,
ਉਹਦੇ ਕੰਨ ਥੋੜੇ ਜਿਹੇ ਛੋਟੇ ਲੱਗਦੇ ਨੇ।
ਕੋਈ ਨਹੀਂ, ਇਹ ਥੋੜੀ ਜੀ ਹੋਰ ਵਜ੍ਹਾ 'ਚ।
ਵੱਡੀ ਕਾਲੀ ਬੱਕਰੀ ਦੇ ਫੜ ਕੇ ਇੱਕ ਸੂਈ ਹੋਈ।
ਕੰਨ ਵੀ ਸਿੱਪੀਆਂ ਵਾਲੇ ਨੇ ਜੀ ਇਹਦੇ।
ਸਿੱਪੀਆਂ ਵਾਲੇ।
ਹਾਂ,
ਲੈ ਪਾਕਿਸਤਾਨੀ ਕੰਨ ਨੇ ਇਹਦੇ।
ਧੰਨਵਾਦ ਜੀ। ਹਾਂਜੀ ਹਾਂਜੀ ਮਹਾਰਾਜ ਜੀ ਆਇਆਂ ਨੂੰ ਜੀ। ਆਹ ਦੇਖੋ ਜੀ, ਇਹ ਤੇ ਵੀ ਸਿੱਪੀਆਂ ਨੇ ਕੰਨ ਤੇ।
ਲੈ ਵੀ ਇਹਦੇ ਵੀ ਸਿੱਪੀਆਂ ਨੇ।
ਹਾਂ,
ਬਾਬਾ
ਇੱਕ ਆ ਜੀ
ਤੇ ਇਹਨੂੰ ਉਧਰ ਮੜੀ
ਬਾਬਾ ਉਰੇ ਉੱਥੇ ਉੱਥੇ ਪਹਿਲਾਂ ਇੱਧਰ ਹੀ
ਖੜ ਜਾ,
2
ਕਰ
ਖੜ ਜਾ ਇੱਕ ਮਿੰਟ, ਇੱਕ ਬਾਰੀ ਬਾਰੀ ਆਉਣ ਦੇ।
ਮਿੰਟ ਬਾਈ। ਤੇ ਬੱਕਰੀ ਦੰਦੀ ਵੀ ਦੇਖਦੀ ਆਪਾਂ,
8 ਹੋਊਗੀ।
8 ਦੰਦ ਪ੍ਰੈਸ ਹੈ, 8 ਦੰਦ ਪ੍ਰੈਸ ਹੈ ਜੀ
ਇਹ ਵੀ ਦੂਜਾ ਸੂ ਕੀਤਾ ਆ,
ਦੂਜਾ ਸੂ ਇਹ?
ਪੂਰੀ।
ਦੂਜਾ ਸੂ ਜੀ,
ਲੈ ਵੀ ਇਹ ਵੀ ਦੂਜਾ ਸੂ ਹੈ।
ਕੋਈ ਗੱਲ ਨਹੀਂ।
3.5 ਮਹੀਨੇ ਦੀ ਗੱਭਣ ਆ ਜੀ।
ਹਾਂਜੀ ਹਾਂ, ਗੱਭਣ ਹੈ, ਗੱਭਣ, ਕੋਈ ਸ਼ੱਕ ਨਹੀਂ, ਗੱਭਣ ਇਹ ਤੇਰੀ ਹੈਗੀ ਜ਼ਰੂਰ। ਬਾਕੀ ਬੱਕਰੀ ਥੱਲਿਓਂ ਵੀ ਚੰਗੀ ਹੈ, ਥਣ ਥੁਣਾਂ ਦੀ ਦੇਖ ਸਕਦੇ ਹੋ ਵੀਰੇ।
ਹਾਂ,
ਪਾਇਆ ਮਾੜਾ ਜਿਹਾ ਪਿੱਛੇ ਨੂੰ,
ਥਣ ਓਕੇ ਨੇ ਜਮਾ,
ਓਕੇ, ਗਰੰਟੀ ਆਪਣੀ
ਇਹ ਆਹ ਦੇਖ
ਪ੍ਰੋਬਲਮ ਤਾਂ ਨਹੀਂ ਕੋਈ?
ਨਾ।
ਸਕਦੇ ਹੋ, ਸਾਰੇ ਪਾਸਿਓਂ ਚੰਗੀ ਹੈ, ਬੈੱਡ ਬਾਡੀ ਸਾਰਾ ਕੁਛ ਇਹਦਾ ਸਹੀ ਹੈ।
ਲੈ ਵੀ ਥਣ ਓਕੇ ਨੇ ਬਈ ਜਮਾ। ਠੀਕ ਆ।
ਮੋਟੀ ਹੱਡੀ ਦੀ ਬੱਕਰੀ ਹੈ, ਦੂਰੇ ਬੰਦ ਦੀ। ਇਹਦੇ ਕੀ ਰੇਟ ਹੈ ਜੀ?
ਇਹਦਾ ਵੀ 40 ਹੈ ਜੀ,
ਸਾਰਿਆਂ ਦੀ 40 40 ਮੰਗੀ ਜਾਂਦੀ, 15 ਘੱਟ ਵੱਧ।
ਇਹਦਾ ਵੀ 40। ਜਿਹੜੀ ਤਾਂ ਫਿਰ 40 ਘੱਟ ਵਾਲੀ ਵੀ ਹੈਗੀ, ਉਹ ਦਿਖਾ ਦਿੰਦੇ।
ਮੈਨੂੰ ਤਾਂ ਤੂੰ ਵੀ 40 ਦਾ ਵਿਕਦਾ ਹੋਵੇਗਾ।
ਤਾਂ ਜੇ ਮੈਨੂੰ ਲੈਣ ਵਾਲਾ, ਮੈਂ ਤਾਂ ਫ੍ਰੀ ਵੀ ਵਗ ਜੂੰਗਾ, ਬੱਕਰੀਆਂ ਆਖਣ ਅਗਲੇ ਦੀਆਂ।
ਅੱਛਾ ਜੀ,
ਇਹਦਾ ਬੱਕਰੀਆਂ ਬੱਟੇ ਵਗ ਜੂ।
ਆਪਾਂ ਨੂੰ ਤਾਂ ਦਾਲ ਫੁਲਕਾ ਚਾਹੀਦਾ।
ਕਿਉਂ ਬੂਟੇ ਲੈ ਲੈਣੇ ਮੁੱਲ 1 ਲੱਖ 20 ਚ, ਨਾਲੇ ਬੱਕਰੀਆਂ ਨਾਲੇ ਬਾਬਾ।
1 ਲੱਖ ਤਾਂ ਲਾਉਣਾ ਹੀ ਨਹੀਂ, ਮੈਂ ਤਾਂ 20 ਚ ਹੀ ਵਗ ਜੂ।
ਖੋਲ ਦਾਂਗੇ ਰੋਡ ਤੇ ਢਾਬਾ,
ਲਿਜਾਣ ਵਾਲਾ ਬਣ,
ਆ ਜਾ ਕਹਾਂਗੇ ਬਾਬਾ ਇੱਥੇ ਦੇਈ ਜਾ ਪੁੱਛਾ, ਪੁੱਛਾ ਦਾ ਕੰਮ ਹੀ ਚਲਾ ਦਾਂਗੇ ਪਤਾ।
ਕੁਛ ਤਾਂ ਚਲਾਵਾਂਗੇ ਹੀ, ਰੋਟੀ ਤਾਂ ਖਾਣੀ ਆ।
ਦੇਖੋ ਜੀ, ਇਹ ਸਾਡਾ ਬਾਬਾ ਰਾਜੂ ਪਿੰਡ ਸੌਂਦੇਵਾਲ ਤੋਂ। ਚਲੋ ਹਾਸੀ ਮਜ਼ਾਕੇ ਤਾਂ ਚੱਲਦੀ ਰਹਿਣੇ ਨੇ। ਮੰਡੀਆਂ ਦਾ ਪੂਰਾ ਰੋਜ਼ ਦਾ ਖੜਿਆਰੀ ਹਰੇਕ ਮੰਡੀ ਦੇ ਵਿੱਚ ਜਾਂਦਾ ਹੈ, ਮੇਲੇ ਲਾਉਂਦਾ ਹੈ। ਕਿਉਂ ਗਾਹਕਾਂ ਨਾਲ ਹੀ ਮੇਲੇ ਨੇ, ਵਪਾਰੀਆਂ ਨਾਲ ਮੇਲੇ ਨੇ, ਜੇ ਬੱਕਰੀਆਂ ਨਾਲ ਮੇਲੇ ਨੇ, ਨਹੀਂ ਲੋਕ ਵਿਹਲੇ ਨੇ, ਜੇ ਪੱਲੇ ਪੈਸੇ ਧੇਲੇ ਨੇ, ਪੈਸੇ ਧੇਲੇ ਤੋਂ ਤਾਂ ਬਿਨਾਂ ਕੁਝ ਬਣਦਾ ਹੀ ਬਣਦਾ ਨਹੀਂ।
ਸਹੀ ਗੱਲ ਹੈ।
ਕੋਈ ਗੱਲ ਨਹੀਂ ਜੀ, ਜੇ ਕੋਈ ਮੇਰਾ ਬਾਈ ਚਾਹਵਾਨ ਹੋਵੇ ਤਾਂ ਬਾਬੇ ਰਾਜੂ ਦੇ ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤਾਂ ਅੱਜ ਪਿੰਡ ਸਹੌਲੀ ਦੇ ਵਿੱਚ ਬਾਬਾ ਰਾਜੂ ਖੜਾ ਹੈ, ਕੋਈ ਚਾਹਵਾਨ ਹੁੰਦਾ ਉਰੇ ਵੀ ਆ ਕੇ ਮਿਲ ਸਕਦਾ, ਨਹੀਂ ਨੰਬਰ ਬਾਬਾ ਜੀ ਦਾ ਤੁਹਾਨੂੰ ਦੇਵਾਂਗੇ ਵੀਡੀਓ ਰਾਹੀਂ।
ਨੰਬਰ ਬੋਲ ਦੇ ਰਾਜੂ ਨਾ ਇੱਕ ਵਾਰੀ। ਹਾਂਜੀ, ਠੀਕ ਹੈ ਜੀ,
ਜੇ ਕੋਈ ਮੇਰਾ ਬਾਈ ਮਿੱਤਰ ਸੱਜਣ ਕੋਈ ਚਾਹਵਾਨ ਹੈ ਬੱਕਰੀਆਂ ਦਾ, ਬਾਬੇ ਰਾਜੂ ਦੇ ਨਾਲ ਗੱਲਬਾਤ ਕਰ ਸਕਦਾ।
ਸਹੀ ਗੱਲ ਹੈ।
ਹਾਂਜੀ, ਹੋਰ ਦਿਖਾਓ ਜੀ ਬਾਬਾ।
ਬੋਲ ਦੇ ਰਾਜੂ, ਨੰਬਰ ਬੋਲ ਦੇ।
ਨੰਬਰ 95923 53006, 95923 53006।
ਸਹੀ ਗੱਲ ਹੈ। ਠੀਕ ਆ, ਲੈ ਬਈ।
ਹਾਂ, ਆ ਇਹ ਤੀਸਰਾ ਸੂਈ ਹੈ ਜੀ, ਪੱਠ ਆ ਇੱਕ ਮਗਰੇ ਦੇ, ਇੱਕ ਬੱਚਾ ਮਰ ਗਿਆ ਇਹਦਾ, ਦੋ ਬੱਚੇ ਸੀਗੇ।
ਇਹ ਕੈਸ ਹੋਏ ਬਾਬਾ ਜੀ? ਅੱਛਾ, ਇੱਕ ਮਰ ਗਿਆ।
ਹਾਂ, ਨਵੀਂ ਆ ਨਾ, ਅੱਜ ਤਾਂ ਤਾਜੀ ਆ,
ਸੱਚ ਬੋਲਦਾ, ਖਾ ਤਾਂ ਨਹੀਂ ਗਿਆ?
ਖਾ ਵੀ ਜਾਂਦਾ।
ਬੱਚਾ ਵੀ
ਖਾਂਦੇ ਆਪਾਂ,
ਖਾਂਦੇ ਆ।
ਨਹੀਂ ਖਾਦਾ।
ਖਾਂਦੇ ਆ, ਪਰ ਇਹ ਬਾਬਾ ਨਹੀਂ ਝੂਠ ਬੋਲਦਾ।
ਖਾਂਦੇ ਆ, ਖਾਂਦੇ ਆ, ਖਾ ਜਾਂਦੇ।
ਇਹਦਾ ਬੱਚਾ ਮਰ ਗਿਆ ਇੱਕ।
ਥਣ ਚੱਡਾ ਦਿਖਾਓ ਜਨਾਬ।
ਪੱਠ ਵੀ ਸੁਨੱਖੀ ਆ ਪਿੱਛੇ,
ਲੈ
ਅੱਛਾ ਜੀ, ਬੈਠ ਕੇ ਵੀਡੀਓ ਥੱਲੇ ਨੂੰ ਬਾਈ, ਕੋਚ ਸਾਹਿਬ ਥੱਲੇ ਨੂੰ ਸਮਾਰ ਕੇ
ਕੋਈ ਏਕੜ ਨਹੀਂ, ਕੋਈ ਪੀਕੜ ਨਹੀਂ,
ਆ ਰਹੀ ਆ ਰਹੀ ਆ ਰਹੀ ਆ ਰਹੀ ਆ।
ਪਿੱਛੋਂ ਅੱਗੋਂ ਬਣਾ ਹੈ। ਦੇਖ ਸਕਦੇ ਹੋ ਜੀ, ਪਿੱਛੋਂ ਦੀ ਆਰਡਰ ਦੀ ਵੀਡੀਓ ਬਣਾਓ।
ਲੈ ਵੀ ਆਰਡਰ ਦੇਖੋ, ਪੀਣ ਵਰਗੇ ਥਣ ਨੇ ਹਨਾ।
ਹਾਂ, ਬਹੁਤ ਵਧੀਆ ਬੱਕਰੀ ਹੈ।
ਓਕੇ ਨੇ ਥਣ ਜਮਾ ਰਾਜੂ।
ਨਹੀਂ ਜੀ, ਓਕੇ।
ਜਮਾਂ ਹੀ ਓਕੇ।
ਦੁੱਧ ਵੀ ਪੱਕਾ ਮੈਨੂੰ ਲੱਗਦਾ, ਭੱਜੀ ਜਾਂਦੀ, ਛਿੱਟਾ ਨਹੀਂ ਮਾਰਦੀ, ਪੂਰੀ ਕਰੜੀ ਧਾਰ ਹੈ।
ਹਾਂ ਕਰ ਦਿੱਤਾ।
ਵਧੀਆ ਕੁਆਲਿਟੀ ਦੀ ਬੱਕਰੀ ਦੇਖ ਸਕਦੇ ਹੋ, ਕਾਲੀ ਹੈ ਜਮਾ ਬੀਟਲ, ਬੈਟ ਅੱਖਾਂ ਦੀ ਪੂਰੀ ਵਧੀਆ। ਇਹਦਾ ਕੀ ਭਾਅ ਭੰਤਾ ਜੀ?
ਇਹਦਾ ਭਾਅ ਦਾ ਫਿਰ ਤੂੰ ਕਹੇਂਗਾ ਵੀ ਇੱਕੋ ਹੀ ਕਰੀ ਜਾਂਦਾ, 35,000 ਦੀ ਦਵਾਂਗੇ ਜੀ।
ਨਹੀਂ ਠੀਕ ਹੈ ਜੀ, ਇਹ ਜਾਇਜ਼ ਹੈ। ਬਾਕੀ ਜਦ ਕੋਈ ਚਾਹਵਾਨ ਹੋ ਗਿਆ, ਉੱਤਾ ਥੱਲਾ ਤਾਂ ਮਿੰਟ 'ਚ ਹੋ ਜੂ।
ਉਹ ਤਾਂ ਹਾਂ ਥੱਲਾ ਉੱਤੋਂ।
ਉਹ ਤਾਂ ਮੇਲ ਤੇਲ ਕਰਾਉਣ ਵਾਲੇ ਵਿੱਚੇ ਖੜੇ ਹੁੰਦੇ ਨੇ ਮੁੱਠੀ ਵਰਗੇ
ਹਾਂ ਜੀ, ਹਾਂ ਜੀ।
35,000 ਦੀ ਏ।
ਹੈ।
ਲੈ ਵੀ ਇਹਦਾ 35,000 ਰੁਪਏ ਮੰਗ ਲਿਆ।
ਇਹ 35,000 ਦੀ ਬੱਕਰੀ ਹੈ ਜੀ, ਕੰਨਾਂ ਕੁੰਨਾਂ
ਤਾਜੀ
ਇੱਕ ਪਾਠਾ
ਤੋਂ ਵੀ
ਬੱਕਰੀ ਹੈ, ਇੱਕ
ਮਗਰ ਇਹਦੇ, ਪੱਠ
ਸੁਨੱਖੀ ਹੈ।
ਪੱਠਾ ਮਗਰ।
ਵੀ ਸੁਨੱਖੀ ਆ ਮਗਰ।
ਹਾਂ, ਤੇ ਪੂਰੀ ਵਧੀਆ ਬੱਕਰੀ ਹੈ ਕੁਆਲਿਟੀ ਦੀ।
ਪੱਠ ਲਿਆ ਕਿੱਥੇ ਆ ਫਿਰ? ਪੱਠ ਵੀ ਦਿਖਾ ਦੇ। ਪਹਾੜੀ ਜਿਹੀ ਨਾ ਫੜ ਲਈ ਕਿਤੇ,
ਆਪਾਂ ਦੇ ਝੋਲਾ
ਹੋਰ ਕਿਤੇ ਪਹਾੜੀ ਦਾ ਫੜ ਲੈ।
ਪਰ ਮਾੜਾ ਚੌੜਾ ਕਰ ਲੋ ਖੜਾ।
ਆ ਸੀ ਲੈ ਵੀ ਇਹਦੀ ਪੱਠ,
ਆਹ ਤੀ ਆ ਦੇਖੋ ਜੀ, ਪੂਰਾ ਹੇਜ ਕਰਦੀ ਹੈ ਬੱਕਰੀ। ਆਲਾ ਕਹਿੰਦਾ ਪਤਾ ਨਹੀਂ ਬੱਚਾ ਊਂ ਲਾਇਆ ਹੋਇਆ, ਬੱਚਾ ਝੱਲਦੀ ਹੈ ਬੱਕਰੀ ਪੂਰਾ।
ਨਰੋਆ ਬੱਚਾ ਹੀ ਪੂਰਾ।
ਹਾਂ, ਲਾ ਦੋ ਜੀ ਝੋਲਾ ਲਾ ਦੋ।
ਲੈ
ਇਹ ਬਾਬੇ ਰਾਜੂ ਦੀਆਂ ਬੱਕਰੀਆਂ ਨੇ ਜੀ। ਠੀਕ ਹੈ, ਜੇ ਕੋਈ ਬਾਈ ਨੂੰ ਲੋੜ ਹੋਵੇ ਤਾਂ ਇਹਨਾਂ ਨਾਲ ਗੱਲਬਾਤ ਕਰ ਸਕਦਾ।
ਸਹੀ ਹੈ,
ਤਰਸੇਮ ਜੀ, ਵੀਡੀਓ 'ਚ ਇਹਨਾਂ ਦਾ ਨੰਬਰ ਮੂਹਰੇ ਲਾ ਦਿਓ।
ਕੋਈ ਗੱਲ ਨਹੀਂ, ਇਹ ਲਾਈਵ ਹੀ ਚੱਲੀ ਜਾਂਦਾ ਮੇਰੇ ਕੋਲ।
ਹਾਂਜੀ ਹਾਂਜੀ, ਚਲੋ ਠੀਕ ਹੈ ਬਾਬਾ ਜੀ, ਮਿਲਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ
ਇੰਨੇ
ਆਉਣਾ ਦੁਬਾਰਾ।
ਧੰਨਵਾਦ।
ਲਾਓ ਕੋਈ ਗਾਹਕ ਗੂਕ। ਧੰਨਵਾਦ ਜੀ, ਜੀ ਆਇਆਂ ਨੂੰ ਤੁਹਾਨੂੰ ਮੰਡੀ ਦੇ ਵਿੱਚ। ਹੋਰ ਡਾਕਟਰ।